ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਸੇ ਕੋਈ ਜੋੜਾ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰਿਓ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਬਾਹਰ ਅੰਦਰ ਪਏ ਨੇ। ਸੋ ਬੇਨਤੀ ਆ ਭਾਈ ਕਿ ਆ ਜਿਨ੍ਹਾਂ ਦੇ ਵੀ ਜੋੜੇ ਪਏ ਨੇ ਪੰਡਾਲ ਦੇ ਅੰਦਰ ਸਾਹਮਣੇ ਇੱਕ ਤੇ।
ਬਹੁਤ ਜ਼ਿਆਦਾ ਫੇਮਸ ਦੁਨੀਆ ਤੱਕ ਪਹੁੰਚ ਚੁੱਕਾ ਸੀ, ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਉੱਤੇ ਉਸਨੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਪਰ ਲੇਕਿਨ ਇਹੋ ਜਿਹੇ ਯੋਧਿਆਂ ਦੀ ਸਾਨੂੰ Punjab ਦੇ ਵਿੱਚ ਲੋੜ ਆ, ਜਿਹੜੇ ਕਿ ਅੱਜ ਬਹੁਤ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਿਆਣੇ ਸੂਝਵਾਨ ਸੱਜਣ, ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਅਸੀਂ ਕਿਤੇ ਗੱਲਾਂ ਕਰਦੇ ਹਾਂ ਤੇ ਉਹ ਕਹਿੰਦੇ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ, ਕੋਈ ਅਣਖ ਵਾਲੀ, ਕੋਈ ਗੁਰੂ ਨਾਲ ਜੁੜਨ ਵਾਲੀ, ਕੋਈ ਸੱਚਾਈ ਤੇ ਚੱਲਣ ਵਾਲੀ। ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ ਸਿੱਧੂ ਮੂਸੇਵਾਲਾ, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ, ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਤੇ ਇਹ ਬਹੁਤ ਚੰਗੀ ਗੱਲ ਹੋਵੇਗੀ। ਤੇ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ।